ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਤੇ ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਨਿਊ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੀ ਸ਼ੁਰੂਆਤ ਜਿਹੜੀ ਹੋ ਰਹੀ ਹੈ ਜੀ, ਪੌਣੇ ਕੁ ਦੋ ਦਾ ਟਾਈਮ ਹੈ ਜੀ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ ਕਿ ਆਪਾਂ ਡੇਢ ਡੇਢ ਸੌ ਦੇ ਸੂਟ ਲਿਆਂਦੇ ਸੀਗੇ ਤੇ ਉਹ ਸੂਟਾਂ ਦੇ ਆਪਾਂ ਮਤਲਬ ਸਿਉਣੇ ਨਹੀਂ ਹੈਗੇਗੇ। ਹੁਣ ਵੈਸੇ ਮੈਂ ਸਿਉਂ ਕੇ ਵੀ ਪਾ ਲੈਂਦੀ ਹੁੰਦੀ ਹੈਗੀ ਕਿ ਜਦੋਂ ਠੀਕ ਜਿਹਾ ਮੌਸਮ ਹੁੰਦਾ ਹੈ ਨਾ, ਉਦੋਂ ਮੈਂ ਪਾ ਲੈਂਦੀ ਹਾਂ ਇਹਨਾਂ ਸੂਟਾਂ ਨੂੰ ਵੀ। ਜਿਵੇਂ ਹੁਣ ਅੱਗੇ ਆਊਗਾ ਹਨਾ, ਨੌਵਾਂ ਮਹੀਨਾ ਆਊਗਾ, ਨੌਵਾਂ ਤੇ ਦਸਵਾਂ, ਉਹਦੇ ਵਿੱਚ ਪੈ ਜਾਂਦੇ ਨੇ। ਨਾ ਹੀ ਤਾਂ ਜ਼ਿਆਦਾ ਠੰਡ 'ਚ ਪੈਂਦੇ ਨੇ ਤੇ ਨਾ ਹੀ ਜ਼ਿਆਦਾ ਗਰਮੀ ਦੇ ਵਿੱਚ ਪੈਂਦੇ ਨੇ, ਕਿਉਂਕਿ ਕੱਪੜਾ ਜਿਹੜਾ ਕਾਟਨ ਨਹੀਂ ਹੁੰਦੀ, ਹੋਰ ਕੱਪੜਾ ਹੁੰਦਾ, ਥੋੜ੍ਹਾ ਰੁੱਖਾ ਜਿਹਾ ਹੁੰਦਾ। ਉਹ ਵੈਸੇ ਪਾਏ ਸੋਹਣੇ ਲੱਗਦੇ ਨੇਗੇ, ਪ੍ਰਿੰਟ ਬਹੁਤ ਸੋਹਣੇ ਹੁੰਦੇ ਨੇ। ਤੇ ਬਟ ਹੁਣ ਮੈਂ ਜਿਹੜੇ ਇਹ ਸੂਟ ਲਿਆਈ ਆ, ਇਹ ਮੈਂ ਲਈ ਸੀਗੀ ਆਪਦੇ ਟੇਬਲ ਸੀਗੇ, ਮੇਰੇ ਕੋਲ ਦੋ ਟੇਬਲ ਨੇਗੇ। ਇੱਕ ਵੱਡਾ ਹੈਗਾ ਜਿਵੇਂ ਕਿ ਉਹ ਪਿਆ ਹੈਗਾ, ਉਹ ਮੈਂ ਸਪੈਸ਼ਲ ਸੂਟ ਕਟਿੰਗ ਕਰਨ ਵਾਸਤੇ ਬਣਵਾਇਆ ਸੀਗਾ ਤੇ ਉਹਦੇ ਉੱਤੇ ਮੈਂ ਕਟਿੰਗ ਕਰਦੀ ਹੁੰਦੀ ਹਾਂ। ਵੈਸੇ ਹੁਣ ਮੈਂ ਸਮਾਨ ਵੀ ਰੱਖ ਦਿੰਦੀ ਹਾਂ ਕੁਛ, ਲੈਟਰ ਪਟਰ ਆਪਾਂ ਨੂੰ ਆਦਤ ਹੁੰਦੀ ਹੈ ਨਾ ਰੱਖਣ ਦੀ, ਆਪਾਂ ਰੱਖ ਦਿੰਦੇ ਹੁੰਦੇ ਹੈਗੇ। ਤੇ ਇੱਕ ਆ ਹੈਗਾ ਵੀਰੇ, ਗੰਦ ਬਹੁਤ ਪੈ ਰਿਹਾ ਹੈਗਾ, ਤੁਸੀਂ ਬੈਡ ਕਮੈਂਟ ਨਾ ਕਰਿਓ, ਕਿਉਂਕਿ ਮੈਂ ਥੋੜ੍ਹਾ ਹਲੇ ਆਪਰੇਸ਼ਨ ਕਰਕੇ ਵੀ ਕੰਮ ਨਹੀਂ ਕਰਦੀ ਹੈਗੀ, ਚੱਕ ਧਰ ਵੀ ਘੱਟ ਕਰਦੀ ਹੈਗੀ, ਥੋੜ੍ਹਾ ਰੈਸਟ 'ਤੇ ਜ਼ਿਆਦਾ ਹੁੰਦੀ ਹਾਂ। ਤੇ ਆਪਾਂ ਥੋੜ੍ਹੀ ਥੋੜ੍ਹੀ ਸੈਟਿੰਗ ਕਰਨੀ ਸ਼ੁਰੂ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਤੇ ਇੱਕ ਆਹ ਪ੍ਰੈਸਿੰਗ ਟੇਬਲ ਹੈਗਾ ਜਿਹੜਾ ਕਿ ਮੈਨੂੰ ਦਾਜ 'ਚ ਦਿੱਤਾ ਸੀਗਾ ਪਿੰਡ ਵਾਲਿਆਂ ਨੇ ਹਨਾ, ਉਹ ਹੈਗਾ ਪ੍ਰੈਸਿੰਗ ਟੇਬਲ ਜਿਹੜਾ ਓਪਨ ਹੁੰਦਾ ਹੁੰਦਾ ਹੈ ਨਾ, ਵਿੱਚ ਕੱਪੜੇ ਟਿਕ ਜਾਂਦੇ ਨੇ। ਇਹਦਾ ਵੀ ਆਪਾਂ ਕਵਰ ਬਣਾਵਾਂਗੇ ਤੇ ਜਿਹੜਾ ਉਹ ਵਾਲਾ ਟੇਬਲ ਪਿਆ ਜੀ, ਉਹਦਾ ਵੀ ਆਪਾਂ ਕਵਰ ਬਣਾਉਣਾ, ਠੀਕ ਹੈ ਜੀ। ਕੋਈ ਨਾ ਪੁੱਤ। ਤੇ ਇਹ ਸੂਟ ਮੈਂ ਲਿਆਂਦੇ ਸੀ ਕਵਰ ਬਣਾਉਣ ਵਾਸਤੇ। ਇੱਕ ਤਾਂ ਆ ਸੀਗਾ ਵੀਰੇ ਬਲੈਕ ਤੇ ਇੱਕ ਆ ਸੀਗਾ, ਇਹਦਾ ਪ੍ਰਿੰਟ ਮੈਨੂੰ ਬਹੁਤ ਸੋਹਣਾ ਲੱਗਿਆ, ਸੋਹਣਾ ਪ੍ਰਿੰਟ ਹੈਗਾ। ਹਾਂ, ਇਹ ਵੀ ਦਿਖਾਣੇ ਪੁੱਤ। ਤੇ ਇਹ ਸੀਗੇ ਜੀ ਡੇਢ ਡੇਢ ਸੌ ਦੇ ਵੀ ਨਹੀਂ ਆਏ ਹੈਗੇ, ਇਹ ਆਏ ਨੇ ਇੱਕ ਸੌ ਤੀਹ ਤੀਹ ਰੁਪਏ ਦੇ। ਮੈਂ ਲਈ ਸੀ ਚਾਰ ਸੂਟ, ਦੋ ਇੱਕੋ ਜਿਹੇ ਲਈ ਸੀ ਕਿਉਂਕਿ ਉਹ ਜਿਹੜਾ ਟੇਬਲ ਆ ਉਹ ਵੱਡਾ ਹੈਗਾ ਤੇ ਉਹਦੇ ਤੇ ਲੋਟ ਨਹੀਂ ਆਉਂਦਾ ਸੀ। ਆਹ ਜਿਹੜੇ ਹੈਗੇ ਆ ਮੈਂ ਦੋ ਇੱਕੋ ਜਿਹੇ ਲਈ ਸੀ ਕਿਉਂਕਿ ਦੋ ਸੂਟ ਲੱਗ ਗਏ ਤੇ ਕਿਉਂਕਿ ਇਹਦਾ ਕੱਪੜਾ ਵੀ ਸਾਢੇ ਤਿੰਨ ਮੀਟਰ ਹੁੰਦਾ, ਵੱਡੇ ਪੰਨੇ ਦਾ ਹੁੰਦਾ ਇਹ। ਤੇ ਇਹਦੇ ਤੇ ਜਿਹੜਾ ਵੱਡਾ ਟੇਬਲ ਆ ਉਹ ਤੇ ਦੋ ਸੂਟ ਸੀ ਜਿਹੜੇ ਪੂਰੇ ਲੱਗ ਗਏ। ਤੇ ਆਹ ਵਾਲਾ ਜਿਹੜਾ ਕਵਰ ਹੈ ਮੈਂ ਬਣਾ ਲਿਆ ਹੈਗਾ, ਨਹਾਉਣ ਤੋਂ ਪਹਿਲਾਂ ਬਣਾ ਲਿਆ ਸੀ। ਹੁਣ ਮੈਂ ਨਹਾ ਧੋ ਕੇ ਬਲੌਗ ਦੀ ਸ਼ੁਰੂਆਤ ਕਰੀ ਹੈਗੀ ਤੇ ਪਹਿਲਾਂ ਯਾਦ ਨਹੀਂ ਰਿਹਾ ਹਨਾ ਕਿ ਪਹਿਲਾਂ ਮੈਂ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਕਿ ਕਿਵੇਂ ਬਣਾਇਆ ਹੈਗਾ ਮੈਂ। ਵੈਸੇ ਆਉਂਦਾ ਹੀ ਹੁੰਦਾ ਹੈ ਨਾ ਕਵਰ, ਸਿੰਪਲੀ ਸੌਖਾ ਹੁੰਦਾ ਹੈਗਾ ਬਣਾਉਣਾ। ਤੇ ਬਾਕੀ ਤੁਹਾਡੇ ਨਾਲ ਸਾਰੀ ਜਿਹੜੀ ਆਪਾਂ ਸੈਟਿੰਗ ਕਰਾਂਗੇ ਘਰ ਦੀ ਹਨਾ, ਬਹੁਤ ਖਿਲਾਰਾ ਪਿਆ ਹੋਇਆ ਚਾਰੇ ਪਾਸੇ, ਇੱਧਰ ਪੌੜੀਆਂ ਪੂੜੀਆਂ ਸਾਰੀਆਂ ਭਰੀਆਂ ਪਈਆਂ ਨੇਗੀਆਂ। ਤੇ ਜਿਹੜਾ ਇਹ ਟੇਬਲ ਹੈ ਤੇ ਬੂਫਰ ਪਏ ਨੇ, ਮਸ਼ੀਨ ਪਈ ਹੈ ਹਨਾ, ਇਹ ਆਪਾਂ ਸਾਰਾ ਫ੍ਰੀ ਕਰਕੇ ਹਨਾ ਇਹਨੂੰ ਆਪਾਂ ਲੁੱਬੀ ਦੇ ਵਿੱਚ ਲਾਵਾਂਗੇ। ਤੇ ਜਿਹੜਾ ਇਹ ਹੈ ਇਹਦੀ ਵੀ ਆਪਾਂ ਜਗ੍ਹਾ ਚੇਂਜ ਕਰ ਦਾਂਗੇ ਹਨਾ। ਤੇ ਮੇਰੇ ਮੈਨੂੰ ਕਮੈਂਟ ਜ਼ਰੂਰ ਕਰਿਓ ਮੇਰੀਆਂ ਭੈਣਾਂ, ਜਿਨ੍ਹਾਂ ਨੂੰ ਹਨਾ ਜਿਹੜੀਆਂ ਆਪਣੀ ਚੀਜ਼ਾਂ ਹੁੰਦੀਆਂ ਨੇ ਘਰੇ ਹਨਾ, ਫਰਨੀਚਰ ਹੁੰਦਾ, ਉਹਦੀ ਜਗ੍ਹਾ ਚੇਂਜ ਕਰਨ ਤੇ ਹਨਾ ਕਿੰਨੀ ਖੁਸ਼ੀ ਜਿਹੀ ਹੁੰਦੀ ਹੈ, ਕਿੰਨਾ ਨਵਾਂ ਨਵਾਂ ਜਿਹਾ ਲੱਗਣ ਲੱਗ ਜਾਂਦਾ। ਕਿਸੇ ਨੂੰ ਫੀਲ ਹੁੰਦਾ ਇੱਦਾਂ ਦਾ ਵੀ ਭਾਵੇਂ ਜ਼ਿਆਦਾ ਸਫਾਈ ਨਾ ਹੋਵੇ ਪਰ ਚੀਜ਼ਾਂ ਦਾ ਟਿਕਾਣਾ ਜਿਹੜਾ ਬਦਲਿਆ ਜਾਵੇ, ਉਹਦੇ ਨਾਲ ਬਦਲਾਅ ਜਿਹਾ ਆ ਜਾਂਦਾ ਹੈਗਾ, ਬਹੁਤ ਸੋਹਣਾ ਲੱਗਦਾ ਹੁੰਦਾ ਆਪਾਂ ਨੂੰ। ਤੇ ਦੱਸਿਓ ਮੈਨੂੰ ਕਿਹਨੂੰ ਕਿਹਨੂੰ ਐਵੇਂ ਵਧੀਆ ਲੱਗਦਾ ਚੀਜ਼ਾਂ ਦੀ ਜਗ੍ਹਾ ਬਦਲ ਕੇ ਹਨਾ। ਜਿਹੜੀ ਕੋਈ ਜਿਵੇਂ ਲੂਬੀ 'ਚ ਪਈ ਹੈ ਚੀਜ਼, ਉਹਨੂੰ ਅੰਦਰ ਧਰਤਾ, ਜਿਵੇਂ ਕਿ ਉਹ ਕੂਲਰ ਪਿਆ ਹੈਗਾ ਤੇ ਅਲਮਾਰੀ ਪਈ ਹੈ ਕੀਸ਼ੋ ਦੀ, ਉਹਨੂੰ ਮੈਂ ਅੰਦਰ ਲਾ ਦੂੰਗੀ। ਜਿਹੜੇ ਪ੍ਰੈਸਿੰਗ ਟੇਬਲ ਨੇ ਉਹਨਾਂ 'ਚੋਂ ਇੱਕ ਪ੍ਰੈਸਿੰਗ ਟੇਬਲ ਬਾਹਰ ਲਾ ਲਾਂਗੇ ਆਪਾਂ, ਠੀਕ ਹੈ ਜੀ। ਐਵੇਂ ਥੋੜ੍ਹੀ ਥੋੜ੍ਹੀ ਆਪਾਂ ਚੇਂਜਿੰਗ ਕਰ ਦਿਆਂਗੇ। ਤੇ ਹੋਰ ਜਿਹੜਾ ਲਟਰ ਪਟਰ ਹੈ ਉਹ ਵੀ ਹਨਾ ਮੈਂ ਕਿਸੇ ਨੂੰ ਕਿਹਾ ਹੋਇਆ ਕੰਮ ਵਾਲੀ ਨੂੰ, ਉਹਨੂੰ ਮੇਰੇ ਨਾਲ ਹੈਲਪ ਕਰ ਦੂਗੀ, ਆਪਾਂ ਸੈਟਿੰਗ ਕਰਾਂਗੇ ਹੌਲੀ ਹੌਲੀ ਘਰ ਦੀ। ਤੇ ਮਿਲਦੇ ਹਾਂ ਤੁਹਾਨੂੰ ਫਿਰ ਥੋੜ੍ਹਾ ਜਿਹਾ ਰੁਕ ਕੇ। ਤੇ ਉਹ ਦੂਜਾ ਵੀ ਹੈ ਜਿਹੜਾ, ਉਹ ਵੀ ਆਪਾਂ ਕਵਰ ਬਣਾਉਣਾ ਹਲੇ। ਤੇ ਹੁਣ ਮੈਂ ਥੋੜ੍ਹਾ ਰੈਸਟ ਕਰ ਰਹੀ ਸੀ ਕਿਉਂਕਿ ਬਾਹਲਾ ਚਿਰ ਮੇਰੇ ਤੋਂ ਖੜਿਆ ਨਹੀਂ ਜਾਂਦਾ ਹੈਗਾ ਗਾ। ਮੈਂ ਖੜ੍ਹ ਕੇ ਜਿਹੜੀ ਮੋਟਰ ਵਾਲੀ ਮਸ਼ੀਨ ਹੈ ਹਨਾ, ਜਿਹੜੇ ਮੇਰੇ ਰਿਸ਼ਤੇਦਾਰ ਦੇਖ ਰਹੇ ਨੇ ਉਹ ਜ਼ਰੂਰ ਇਹ ਮਤਲਬ ਮੈਨੂੰ ਕਈ ਤਾਂ ਮੈਨੂੰ ਫੋਨ ਕਰਨਗੇ ਹਨਾ ਕਿ ਤੂੰ ਮਸ਼ੀਨ ਨਾ ਚਲਾ, ਤੂੰ ਮਸ਼ੀਨ ਨਾ ਚਲਾ। ਬਈ ਮੈਂ ਮੋਟਰ ਵਾਲੀ ਮਸ਼ੀਨ ਹੈ ਮੇਜ਼ 'ਤੇ ਪਈ ਹੈਗੀ, ਸਿਰਫ ਮੈਂ ਉਹਦਾ ਘੋੜਾ ਜਿਹਾ ਦੱਬਣਾ ਹੁੰਦਾ ਗਾ ਅਤੇ ਉਹ ਸਿਉਣ ਮਾਰ ਦਿੰਦੀ ਹੈ, ਹੋਰ ਮੈਂ ਕੁਛ ਨਹੀਂ ਕਰਦੀ। ਮੈਂ ਉਹਦਾ ਟਾਪਾ ਵੀ ਨਹੀਂ ਖੋਲ੍ਹਦੀ ਹੈਗੀ ਗੀ ਆਪਦੇ ਆਪ, ਮਤਲਬ ਖੋਲ੍ਹ ਕੇ ਫਿਰਕੀ ਭਰਨੀ ਹੁੰਦੀ ਤਾਂ ਮੈਂ ਮੰਮੀ ਨੂੰ ਆਵਾਜ਼ ਮਾਰ ਲੈਂਦੀ ਹੁੰਦੀ ਹਾਂ। ਠੀਕ ਹੈ ਜੀ, ਤੇ ਮਿਲਦੇ ਹਾਂ ਤੁਹਾਨੂੰ ਫਿਰ ਥੋੜ੍ਹਾ ਜਿਹਾ ਰੁਕ ਕੇ।
ਹਾਂਜੀ, ਇੱਥੇ ਮੈਂ ਲੈ ਕੇ ਆਈ ਸੀ ਕੁਸ਼ਨ ਕਵਰ, ਦੋ ਪ੍ਰਕਾਰ ਦੇ ਲੈ ਕੇ ਆਈ ਸੀਗੀ। ਕੱਲ੍ਹ ਮੈਂ ਗਈ ਸੀ ਬਾਜ਼ਾਰ, ਲੋਕਲ ਮਾਰਕੀਟ ਤੋਂ ਹੀ ਲੈ ਕੇ ਆਈ ਹਾਂ ਜੀ, ਅਤੇ ਬਹੁਤ ਵਧੀਆ ਨੇਗੇ। ਤਿੰਨ ਸੌ ਰੁਪਏ ਦਾ ਜੋੜਾ, ਇੱਕ ਸਾਢੇ ਤਿੰਨ ਸੌ ਦਾ, ਦੋ ਲੈ ਕੇ ਆਈ ਸੀ। ਅਤੇ ਬਈ ਹੁਣ ਮੇਰੇ ਕੋਲ ਕੁਸ਼ਨ ਤਾਂ ਕੁਸ਼ਨ ਵੀ ਨਹੀਂ ਹੈਗੇ ਗੇ। ਕੱਲ੍ਹ ਅਸੀਂ ਰੂੰ ਵੀ ਲੈ ਕੇ ਗਏ ਸੀ ਅਤੇ ਰੂੰ ਪੰਜਾਹ ਕੇ ਲੈ ਕੇ ਆਏ। ਅਤੇ ਜਿਹੜੇ ਮੇਰੇ ਪਹਿਲਾਂ ਵਾਲੇ ਕੁਸ਼ਨ ਸੀਗੇ, ਉਹ ਨਾ ਮਤਲਬ ਅਸੀਂ ਸੋਫੇ ਨਿਊ ਲਏ ਸੀਗੇ, ਹੋਰ ਲਏ ਸੀਗੇ, ਅਤੇ ਜਿਹੜੇ ਪੁਰਾਣੇ ਸੀਗੇ ਉਹ ਅਸੀਂ ਸੇਲ ਕਰਤੇ ਸੀਗੇ, ਅਤੇ ਨਾਲ ਹੀ ਉਹ ਕਹਿੰਦੇ ਸਾਨੂੰ ਕੁਸ਼ਨਸ ਵੀ ਦਿਓ ਤੁਹਾਡੇ। ਅਤੇ ਉਹ ਨਾ ਪਿੱਕ ਭੇਜਣ ਵੇਲੇ ਗਿੱਲ ਸਾਹਿਬ ਨੇ ਨਾਲ ਹੀ ਪਿੱਕ ਭੇਜਤੀ ਉਹਦੀ, ਕੁਸ਼ਨ ਦੀ ਵੀ ਭੇਜਤੀ, ਨਾਲ ਹੀ ਜਿਹੜੇ ਮੇਰੇ ਸੋਫਿਆਂ ਦੇ ਕਵਰ ਸੀਗੇ ਉਹਨਾਂ ਦੀ ਵੀ। ਤਾਂ ਫਿਰ ਸਾਨੂੰ ਦੋਨੇ ਚੀਜ਼ਾਂ ਨਾਲ ਹੀ ਦੇਣੀਆਂ ਪਈਆਂ। ਉਹ ਕਹਿੰਦੇ ਵੀ ਨਾਲ ਹੀ ਲਵਾਂਗੇ ਅਸੀਂ ਦੋਨੋਂ ਚੀਜ਼ਾਂ। ਅਤੇ ਨਾ ਤਾਂ ਕਰਕੇ ਮੈਂ ਬਈ ਰੂੰ ਵੀ ਪੰਜਾਹ ਲਈ ਸੀਗੀ, ਮਤਲਬ ਗੱਡੀ ਲੈ ਕੇ ਗਏ ਸੀਗੇ, ਮੇਰੀ ਨਨਾਣ ਆਈ ਹੋਈ ਸੀ, ਉਹਦੇ ਨਾਲ ਗਏ ਸੀ ਅਸੀਂ, ਅਤੇ ਰੂੰ ਪੰਜਾਹ ਲਏ ਸੀਗੇ। ਨਾਲ ਨਾਲ ਅਸੀਂ ਜਿਹੜੇ ਕੁਸ਼ਨ ਕ ਮਤਲਬ ਕੁਸ਼ਨ ਕਵਰ ਲੈ ਕੇ ਆਈ ਸੀਗੀ ਮੈਂ, ਅਤੇ ਹੋਰ ਥੋੜ੍ਹਾ ਮੋਟਾ ਸਮਾਨ ਲੈ ਕੇ ਆਈ ਸੀਗੀ। ਕਿਸਮਤਪ੍ਰੀਤ ਆਪਣੇ ਭਰਾ ਨੂੰ ਦੇ ਰਹੀ ਸੀ ਝੂਟੇ। ਅਤੇ ਟਾਈਮ ਹੋ ਗਿਆ ਸੀ ਜੀ ਚਾਹ ਦਾ।
ਚਾਹ ਪੀ ਰਹੇ ਸੀ ਸਾਰੇ। ਗਿੱਲ ਸਾਹਿਬ ਦੀ ਸਿਹਤ ਸੀ ਜਿਹੜੀ ਕੰਡਮ ਸੀਗੀ, ਤਾਂ ਕਰਕੇ ਉਹ ਜਿਹੜਾ ਕੰਬਲ ਉੱਪਰ ਲਈ ਬੈਠੇ ਸੀਗੇ ਅਤੇ ਠੰਡ ਲੱਗਦੀ ਸੀ ਉਹਨਾਂ ਨੂੰ, ਤਾਂ ਕਰਕੇ ਕੰਬਲ ਲੈ ਲਿਆ ਉੱਪਰ ਅਤੇ ਚਾਹ ਪੀ ਰਹੇ ਸੀ ਅਸੀਂ। ਕਮੈਂਟ ਕਰਿਓ ਵੀ ਕੌਣ ਕੌਣ ਬਾਟੀਆਂ 'ਚ ਚਾਹ ਪੀਂਦਾ, ਵੀ ਅਸੀਂ ਸਾਰਾ ਟੱਬਰ ਬਾਟੀਆਂ 'ਚ ਹੀ ਚਾਹ ਪੀਂਦੇ ਹਾਂ। ਅਤੇ ਮਲਾਈ ਪੈ ਗਈ ਸੀ ਬਾਟੀ 'ਚ ਜੀ, ਮਲਾਈ ਕੋਈ ਨਹੀਂ ਪੀਂਦਾ ਹੈਗਾ ਚਾਹ 'ਚ। ਅਤੇ ਕਿਸਮਤਪ੍ਰੀਤ ਕਹਿੰਦੀ ਮੰਮਾ ਮੈਂ ਨਹੀਂ ਚਾਹ ਪੀਣੀ ਹੈਗੀ ਬਾ ਮਲਾਈ ਵਾਲੀ। ਅਤੇ ਚਲੋ ਜੀ, ਇੱਥੇ ਆਪਾਂ ਚਾਹ ਚੂਹ ਪੀ ਲਈ ਸੀ, ਫਿਰ ਤੋਂ ਆਪਾਂ ਕੰਟੀਨਿਊ ਕੀਤਾ ਆਪਣਾ ਕੰਮ। ਅਤੇ ਇੱਥੇ ਸੀਗਾ ਜਿਹੜਾ ਮੈਂ ਗੁੜੀਆ ਬੁਲਾ ਲਈ ਸੀਗੀ ਕੋਈ ਗੁਆਂਢ ਦੇ ਵਿੱਚੋਂ ਨਾ ਮੇਰੀ ਹੈਲਪ ਕਰਨ ਵਾਸਤੇ, ਤਾਂ ਉਹਨੇ ਸਾਰਾ ਜਿਹੜਾ ਭਾਰੀ ਸਮਾਨ ਸੀ ਉਹਨੇ ਚੱਕ ਕੇ ਸਾਈਡ 'ਤੇ ਕਰਤਾ ਸੀਗਾ। ਅਤੇ ਆਪਾਂ ਆਪਣਾ ਜਿਹੜਾ ਤੁਹਾਨੂੰ ਕਿਹਾ ਸੀ ਕਿ ਆਪਾਂ ਨਾ ਕਵਰ ਬਣਾਏ ਨੇ, ਉਹ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਦੇ ਲੱਗਦੇ ਨੇ ਹੈ ਨਾ ਟੇਬਲਾਂ ਦੇ। ਅਤੇ ਇੱਥੇ ਆਪਾਂ ਜਿਹੜਾ ਵੱਡਾ ਟੇਬਲ ਸੀ ਕਟਿੰਗ ਵਾਲਾ, ਉਹ ਆਪਾਂ ਬਾਹਰ ਕੱਢ ਲਿਆ ਸੀਗਾ ਅਤੇ ਮੰਮੀ ਨੇ ਅਤੇ ਉਹ ਕੁੜੀ ਨੇ ਲੱਗ ਕੇ ਬਾਹਰ ਲਾ ਤਾ ਸੀਗਾ। ਉਹ ਜਿੱਥੇ ਕੱਪੜੇ ਟੰਗੇ ਪਏ ਨੇ ਉੱਥੇ ਆਪਾਂ ਇਹ ਟੇਬਲ ਲਾਉਣਾ ਹੈਗਾ ਜੀ। ਉੱਥੋਂ ਆਪਾਂ ਕੱਪੜੇ ਸਾਰੇ ਉਤਾਰਤੇ ਸੀਗੇ ਅਤੇ ਉੱਥੇ ਹੁਣ ਆਪਾਂ ਕੋਈ ਕੱਪੜਾ ਨਹੀਂ ਰੱਖਣਾ ਹੈਗਾ ਗਾ। ਅਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਜੀ ਕਿੱਦਾਂ ਦਾ ਲੱਗਿਆ ਜਿਹੜਾ ਆਪਾਂ ਡੇਢ ਸੌ ਸੌ ਵਾਲੇ ਸੂਟਾਂ ਦਾ ਜਿਹੜਾ ਕਵਰ ਬਣਾਇਆ ਗਾ। ਅਤੇ ਉਂਝ ਕਵਰ ਹੈ ਨਾ ਮਿਲਦੇ ਨੇ ਵੀਰੇ ਬਾਜ਼ਾਰ ਦੇ ਵਿੱਚ, ਪਰ ਉਹ ਨਾ ਫਲੋਰ ਲੈਂਥ ਨਹੀਂ ਹੁੰਦੇ, ਨੀਚੇ ਤੱਕ ਨਹੀਂ ਹੁੰਦੇ ਉਹ, ਕਿਉਂਕਿ ਮੇਜ਼ ਦੀਆਂ ਜਿਹੜੀਆਂ ਲੱਤਾਂ ਜੇ ਦਿਸਦੀਆਂ ਰਹਿਣ ਤਾਂ ਫਿਰ ਉਹ ਵਧੀਆ ਨਹੀਂ ਲੱਗਦੀਆਂ ਮੈਨੂੰ। ਮੈਨੂੰ ਇਸ ਤਰ੍ਹਾਂ ਦਾ ਝਾਲਰ ਵਾਲਾ ਜਿਹੜਾ ਕਵਰ ਹੁੰਦਾ ਨਾ, ਕਿਸੇ ਵੀ ਚੀਜ਼ ਦਾ ਹੋਵੇ, ਕੂਲਰ ਦਾ ਹੋਵੇ, ਅਲਮਾਰੀ ਦਾ ਹੋਵੇ ਨਾ, ਬਹੁਤ ਸੋਹਣਾ ਲੱਗਦਾ ਹੈਗਾ, ਝਾਲਰ ਜਿਹੀ ਲੱਗੀ ਹੁੰਦੀ ਹੈ ਜਿਹਤੇ। ਅਤੇ ਇੱਥੇ ਆਪਾਂ ਜਿਹੜਾ ਕਵਰ ਸੀਗਾ ਉਹ ਚੜ੍ਹਾ ਤਾ ਸੀਗਾ ਨੀਚੋਂ। ਇਹ ਨਾ ਤਾਂ ਨਹੀਂ ਮੈਂ ਬ੍ਰੇਕ ਹਲੇ ਮੈਂ ਲੇੜ ਮਾਰਨੀ ਸੀਗੀ, ਮੈਂ ਜਾਣ ਬੁੱਝ ਕੇ ਲੇੜ ਨਹੀਂ ਮਾਰੀ ਕਿ ਪਤਾ ਲੱਗ ਜੂਗਾ, ਪਹਿਲਾਂ ਚੜ੍ਹਾ ਕੇ ਦੇਖਾਂਗੇ ਕਿ ਕਿੰਨਾ ਕੁ ਨੀਵਾਂ ਕਿੰਨਾ ਕੁ ਉੱਚਾ ਹੈਗਾ, ਤਾਂ ਕਰਕੇ ਮੈਂ ਇੱਦਾਂ ਹੀ ਛੱਡਤਾ ਸੀਗਾ ਹੈ ਨਾ ਜੀ। ਉਹ ਆਪਾਂ ਰੱਖਤਾ ਸੀ ਉਹਦੇ ਟਿਕਾਣੇ 'ਤੇ ਸਹੀ। ਤੇ ਅਤੇ ਇੱਥੇ ਸੀਗਾ ਜਿਹੜਾ ਦੂਜਾ ਮੇਜ਼ ਸੀ, ਉਹ 'ਤੇ ਮੈਂ ਕਵਰ ਦਾ ਚੜ੍ਹਾ ਤਾ ਸੀਗਾ। ਕਵਰ ਚੜ੍ਹਾ ਕੇ ਮੈਂ ਦੇਖ ਲਿਆ। ਉਸ ਤੋਂ ਬਾਅਦ ਮੰਮੀ ਨੇ ਲਟਰਾ ਬਟਰਾ ਨਾ ਕੁਛ ਦੂਜੇ ਮੇਜ਼ ਤੋਂ ਸਮਾਨ ਚੱਕਿਆ ਸੀ ਉਹ ਰੱਖਤਾ, ਕੁਛ ਮੰਮੀ ਨੇ ਰੱਖਤਾ। ਅਤੇ ਫਿਰ ਹੁਣ
ਹਾਂਜੀ, ਦੋਨੇ ਟੇਬਲਾਂ ਦੇ ਕਵਰ ਸੀਗੇ ਜਿਹੜੇ ਕੰਪਲੀਟ ਹੋ ਗਏ ਤੇ ਇਹਦੇ ਚੜਾਤਾ ਆਪਾਂ ਕਵਰ। ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਵੀ ਮਤਲਬ ਫਲੋਰ ਟੱਚ ਕਰਦਾ, ਇਹ ਨੀਵਾਂ ਜ਼ਿਆਦਾ ਹੋ ਗਿਆ ਤੇ ਆਪਾਂ ਫਿਰ ਹਨਾ ਲੇੜ ਮਾਰ ਦਾਂਗੇ, ਕਿਉਂਕਿ ਜਦੋਂ ਪੋਚੇ ਪੁੱਚੇ ਲਾਇਆ ਕਰਾਂਗੇ ਹਨਾ, ਨੀਚੋਂ ਗਿੱਲਾ ਹੋ ਜਾ ਕਰੂਗਾ ਇਹ ਤੇ ਗੰਦਾ ਹੋ ਜਾ ਕਰੂਗਾ ਛੇਤੀ। ਥੋੜੀ ਜਿਹੀ ਲੇੜ ਮਾਰਨੀ ਪਊਗੀ। ਉਂਝ ਠੀਕ ਹੈਗਾ, ਸੋਹਣਾ ਬਣ ਗਿਆ। ਬਾਕੀ ਹਨਾ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਕਿਵੇਂ ਲੱਗਿਆ। ਤੇ ਪ੍ਰਿੰਟ ਵੈਸੇ ਕਵਰ ਦੇ ਹਿਸਾਬ ਨਾਲ ਮੈਨੂੰ ਪ੍ਰਿੰਟ ਥੋੜਾ ਘੱਟ ਸੋਹਣਾ ਲੱਗਿਆ, ਦੂਜੇ ਦਾ ਜ਼ਿਆਦਾ ਸੋਹਣਾ ਲੱਗਿਆ ਮੈਨੂੰ। ਤੇ ਬਾਕੀ ਠੀਕ ਠਾਕ ਬਣ ਗਿਆ ਜੀ ਆਪਣਾ ਇਹ। ਤੇ ਹੁਣ ਤੁਹਾਨੂੰ ਦੂਜਾ ਦਿਖਾਉਣਾ। ਦੂਜਾ ਆਪਾਂ ਲਗਾਤਾ, ਜਿਹੜੀ ਜਗ੍ਹਾ ਸੀਗੀ ਉਹਦੀ ਸਹੀ ਉਸ ਜਗ੍ਹਾ ਤੇ ਲਗਾਤਾ ਉਹ।
ਇਹ ਆ, ਇਹ ਵੀ ਕੰਪਲੀਟ ਹੋ ਗਿਆ ਆਪਣਾ। ਇਹ ਬਹੁਤ ਵੱਡਾ ਹੈਗਾ। ਬਾਕੀ ਹਨਾ ਇੱਕ ਆਈਡੀਆ ਤੁਸੀਂ ਮੈਨੂੰ ਹੋਰ ਦਿਓ ਹਨਾ ਕਿ ਆਪਾਂ ਇਹਨੂੰ ਡਾਈਨਿੰਗ ਟੇਬਲ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂਗੇ ਇਹ ਵਾਲੇ ਟੇਬਲ ਨੂੰ, ਕਿਉਂਕਿ ਹੁਣ ਆਪਾਂ ਸਿਲਾਈ ਨਹੀਂ ਕਰਨੀ ਹੈਗੀ ਗੀ, ਕਮ ਸੇ ਕਮ ਛੇ ਮਹੀਨੇ ਤਾਂ ਬਿਲਕੁਲ ਨਹੀਂ ਕਰਨੀ ਹੈਗੀ ਗੀ। ਮਾੜੀ ਮੋਟੀ ਸਿਉਣ ਦਾ ਕੀ ਆਪਾਂ ਮਾਰ ਲਈਏ ਹਨਾ। ਤੇ ਤੁਸੀਂ ਕਹੋਗੇ ਕਵਰ ਬਣਾਏ ਨੇ, ਉਹ ਅਲੱਗ ਗੱਲ ਹੈ ਵੀਰੇ ਹਨਾ। ਜਿਵੇਂ ਸਟਿਚਿੰਗ ਮੈਂ ਕਿਸੇ ਦੇ ਹੋਰ ਕੱਪੜੇ ਸਟਿਚ ਕਰਦੀ ਜਿਵੇਂ ਪਿੰਡ ਵਾਲਿਆਂ ਦੇ ਹਨਾ, ਤੇ ਉਹ ਮੈਂ ਨਹੀਂ ਸਟਾਰਟ ਕਰਨਾ ਹਲੇ ਛੇ ਮਹੀਨੇ ਤੱਕ, ਛੇ ਮਹੀਨੇ ਸਾਲ ਤੱਕ ਹੀ ਨਹੀਂ ਕਰਨਾ ਹੈਗਾ, ਕਿਉਂਕਿ ਬੇਬੀ ਛੋਟਾ ਹੈਗਾ। ਇਹ ਨਹੀਂ ਹਨਾ ਆਪਰੇਸ਼ਨ ਕਰਕੇ ਵੀ ਬੇਬੀ ਵੀ ਛੋਟਾ ਹਨਾ, ਉਹਨੂੰ ਪਾਲਣਾ ਵੀ ਹੈ ਤੇ ਦੂਜਾ ਗੁੜੀਆ ਵੀ ਨੂੰ ਉਹਨੂੰ ਵੀ ਸਾਂਭਣਾ ਹੁੰਦਾ ਹੈਗਾ, ਤਾਂ ਕਰਕੇ ਮੈਂ ਸਟਿਚਿੰਗ ਨਹੀਂ ਸਟਾਰਟ ਕਰਦੀ ਹੈਗੀ ਗੀ। ਤੇ ਤਾਂ ਫਿਰ ਆਪਾਂ ਕਟਿੰਗ ਵੀ ਨਹੀਂ ਕਰਨੀ ਹੈਗੀ ਉਹਨਾਂ ਟਾਈਮ, ਤਾਂ ਫਿਰ ਆਪਾਂ ਇਹਨੂੰ ਸੌਰੀ ਡਾਈਨਿੰਗ ਟੇਬਲ ਦੀ ਤਰ੍ਹਾਂ ਯੂਜ਼ ਕਰ ਸਕਦੇ ਹਾਂ। ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਬਹੁਤ ਵੱਡਾ ਹੈਗਾ, ਜਮਾਂ ਐਂ ਲੱਗਦਾ ਹਨਾ ਜਿਵੇਂ ਡਾਈਨਿੰਗ ਟੇਬਲ ਹੁੰਦਾ ਹੈਗਾ, ਜਿਵੇਂ ਡਾਈਨਿੰਗ ਟੇਬਲ ਹੁੰਦਾ ਹਨਾ। ਕਵਰ ਮਤਲਬ ਕਵਰ ਚੜਾ ਕੇ ਹਨਾ ਇਹਦਾ ਬਿਲਕੁਲ ਨਹੀਂ ਪਤਾ ਲੱਗ ਰਿਹਾ ਕਿ ਇਹਦੀ ਨੀਚੋਂ ਵੀ ਕਿਵੇਂ ਦਾ ਇਹ ਲੁੱਕ ਇਹਦੀ। ਤੇ ਇਹਦੇ ਉੱਤੇ ਇੱਕ ਆਪਾਂ ਹੁੰਦਾ ਕੀ ਕਹਿੰਦੇ ਹੁੰਦੇ ਉਹਨੂੰ, ਟੇਬਲ ਰਨਿੰਗ ਕਹਿੰਦੇ ਹੁੰਦੇ ਨੇ ਸ਼ਾਇਦ, ਟੇਬਲ ਰਨਿੰਗ ਰਨਰ ਪਤਾ ਨਹੀਂ ਐਵੇਂ ਕੁਛ ਕਹਿੰਦੇ, ਉਹ ਇੱਥੇ ਵਿਛ ਜਾਂਦਾ ਹੁੰਦਾ ਐ ਲੰਬੇ ਲੋਟ। ਤੇ ਹਨਾ ਬਈ ਉੱਤੇ ਆਪਾਂ ਇਹਦੇ ਕੋਈ ਥੋੜਾ ਜਿਹਾ ਸੋਹਣਾ ਜਿਹਾ ਗੁਲਦਸਤਾ ਰੱਖ ਦਾਂਗੇ। ਆਪਾਂ ਹੌਲੀ ਹੌਲੀ ਸਾਰੇ ਜਿਹੜੇ ਆਪਣੇ ਘਰ ਦੀ ਇੰਪਰੂਵਮੈਂਟ ਕਰਾਂਗੇ ਤੇ ਉਦੋਂ ਬਾਅਦ ਚ ਤੁਹਾਨੂੰ ਹੋਮ Home tour ਕਰਵਾਵਾਂਗੇ, ਕਿਉਂਕਿ ਬਹੁਤ ਉਥਲ ਪੁਥਲ ਹੋਈ ਪਈ ਹੈ। ਪਹਿਲਾਂ ਮੇਰੀ ਪ੍ਰੈਗਨੈਂਸੀ ਚੱਲੀ ਗਈ, ਉਸ ਤੋਂ ਬਾਅਦ ਡਿਲੀਵਰੀ ਹੋਈ ਹਨਾ, ਤੇ ਵੀ ਮੈਂ ਆਪਦੇ ਅਕੋਰਡਿੰਗ ਘਰ ਨੂੰ ਸੈੱਟ ਨਹੀਂ ਕਰ ਸਕੀ ਹੈਗੀ। ਬਾਕੀ ਸਫਾਈ ਹੁੰਦੀ ਰਹੀ ਹੈ, ਪਰ ਮੈਂ ਆਪਦੇ ਅਕੋਰਡਿੰਗ ਨਹੀਂ ਕੀਤਾ ਕੁਝ ਵੀ। ਤੇ ਹੁਣ ਆਪਾਂ ਬਲੌਗ ਵੀ ਸ਼ੂਟ ਕਰੀ ਜਾਵਾਂਗੇ, ਨਾਲ ਨਾਲ ਆਪਣੇ ਘਰ ਦੀ ਇੰਪਰੂਵਮੈਂਟ ਕਰੀ ਜਾਵਾਂਗੇ, ਇਹਨੂੰ ਡੈਕੋਰੇਟ ਕਰਾਂਗੇ ਹਨਾ ਉਹ ਸੋਹਣੇ ਸੋਹਣੇ ਚੀਜ਼ਾਂ ਨਾਲ। ਤੇ ਇੱਥੇ ਆਪਾਂ ਫਲਾਵਰ ਵੀ ਰੱਖ ਸਕਦੇ ਹਾਂ, ਇੱਕ ਆਪਾਂ ਮੰਗਵਾਵਾਂਗੇ, ਤੇ ਇੱਕ ਆਪਾਂ ਉਰੇ ਰੱਖ ਦਾਂਗੇ ਜੱਗ ਤੇ ਗਲਾਸ ਰੱਖ ਦਾਂਗੇ ਪਾਣੀ ਵਾਲਾ ਹਨਾ, ਤੇ ਆਪਾਂ ਚੇਅਰ ਰੱਖ ਦਾਂਗੇ। ਆਪਾਂ ਇਹਨੂੰ ਜਿਹੜਾ ਡਾਈਨਿੰਗ ਟੇਬਲ ਦੀ ਤਰ੍ਹਾਂ ਯੂਜ਼ ਕਰ ਲਿਆ ਕਰਾਂਗੇ, ਆਪਾਂ ਇੱਥੇ ਖਾਣਾ ਖੂਣਾ ਖਾ ਲਿਆ ਕਰਾਂਗੇ। ਠੀਕ ਹੈ ਜੀ। ਬਾਕੀ ਅੱਜ ਦਾ ਹਨਾ ਬਲੌਗ ਦੀ ਜਿਹੜਾ ਆਪਾਂ ਇੱਥੇ ਐਂਡ ਕਰਨ ਜਾ ਰਹੇ ਹਾਂ, ਠੀਕ ਹੈ ਜੀ। ਜੇ ਬਲੌਗ ਕਿਸੇ ਵੀ ਐਂਗਲ ਤੋਂ, ਪੌੜੀਆਂ ਪੂੜੀਆਂ ਹਲੇ ਕੁਝ ਨਹੀਂ ਸਾਫ਼ ਕੀਤਾ ਹੈਗਾ ਗਾ, ਕਮੈਂਟ ਨਾ ਕਰਿਓ। ਤੇ ਜੇ ਕਿਸੇ ਵੀ ਐਂਗਲ ਤੋਂ ਮੇਰਾ ਬਲੌਗ ਤੁਹਾਨੂੰ ਵਧੀਆ ਲੱਗਿਆ ਹਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਜਿਹੜੇ ਨਿਊ ਆਏ ਨੇ ਤਾਂ ਸਬਸਕ੍ਰਾਈਬ ਕਰ ਦਿਓ ਜੀ ਚੈਨਲ ਨੂੰ। ਬਾਕੀ ਮਿਲਦੇ ਆ ਨੈਕਸਟ ਬਲੌਗ ਦੇ ਵਿੱਚ, ਤੇ ਨੈਕਸਟ ਬਲੌਗ ਦੇ ਵਿੱਚ ਆਪਾਂ ਹੋ ਸਕਦਾ ਹੈ ਨਾ ਜੇ ਕੋਈ ਆਪਾਂ ਨੂੰ ਮਿਲ ਗਿਆ ਹੈਲਪਰ, ਤਾਂ ਫਿਰ ਆਪਾਂ ਸਾਰੀ ਸੈਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਕੁਝ, ਮਤਲਬ Home tour ਕਰਵਾ ਦਾਂਗੇ ਤੁਹਾਨੂੰ ਜੇ ਜਲਦੀ ਸੈੱਟ ਹੋ ਗਿਆ। ਬਸ ਕੋਈ ਮਿਲ ਹੀ ਨਹੀਂ ਰਹੀ ਹੈਗੀ ਕਿ ਮੈਨੂੰ ਨਹੀਂ, ਅੱਜ ਦੇ ਬਲੌਗ ਦੇ ਵਿੱਚ ਹੀ ਆਪਾਂ ਤੁਹਾਨੂੰ ਸਾਰਾ ਵੀ ਸੈਟਿੰਗ ਕਰਕੇ ਫਿਰ ਆਪਾਂ ਸ਼ੋਅ ਕਰ ਦੇਣਾ ਸੀ ਤੁਹਾਨੂੰ। ਬਾਕੀ Home tour ਕਰਵਾਵਾਂਗੇ ਹਨਾ। ਤੇ ਚਲੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye.